ਭੈਰੋ ਮਹੱਲਾ ਪੰਜਵਾ। ਬਨ ਮਹਿ ਪੇਖਿਓ ਤਿਰਨ ਮਹਿ ਪੇਖਿਓ।
ਅਸੀਂ ਤਾਂ ਭਾਈ ਸਾਰਿਆਂ ਵਿੱਚ ਹੀ ਵਾਹਿਗੁਰੂ ਨੂੰ ਵੇਖਦੇ ਹਾਂ। ਮਹਾਰਾਜ ਸਾਹਿਬ ਫਰਮਾਉਂਦੇ ਹਨ, ਤੁਕ ਰਹਾ ਵਾਲੀ ਪੜੋ।
ਸੰਤ ਸੰਗ ਪੇਖਿਓ ਮਨ ਮਾਏ।
ਸੰਤ ਗੁਰੂ ਰਾਮਦਾਸ ਮਹਾਰਾਜ ਸਾਹਿਬ ਸੰਤਾਂ ਦੀ ਸੰਗਤ ਕਰਕੇ ਮਨ ਦੇ ਵਿੱਚ ਉਸ ਪਿਆਰੇ ਨੂੰ ਵੇਖਣਾ ਕੀਤਾ ਹੈ। ਮਨ 'ਚ ਵੇਖਣੇ ਕਰਕੇ ਫੇਰ
ਬਨ ਮਹਿ ਪੇਖਿਓ ਤਿਰਨ ਮਹਿ ਪੇਖਿਓ।
ਇਹ ਬਣਾਂ ਵਿੱਚ ਵੀ ਉਹ ਪਰਮੇਸ਼ਰ ਵਿਆਪਕ ਹੈ, ਤਰਨ ਕੱਖਾਂ ਵਿੱਚ ਵੀ ਉਹ ਪਰਮੇਸ਼ਰ ਵਿਆਪਕ ਹੈ। ਇਉਂ ਜੜ ਚੇਤਨ ਦੇ ਅੰਦਰ ਉਸੇ ਨੂੰ ਵੇਖਣਾ ਕੀਤਾ ਹੈ। ਬਨਵਾਸੀਆਂ 'ਚ ਵੀ, ਤਰਨ ਕੱਖ ਆਦਿ ਖਾਣ ਵਾਲੇ ਜਿਹੜੇ ਹਨ ਉਹਨਾਂ ਵਿੱਚ ਵੀ, ਕੱਖਾਂ ਆਦਿਕਾਂ ਦੀ ਕੁਟੀਆ ਬਣਾ ਕੇ ਰਹਿਣ ਵਾਲਿਆਂ 'ਚ ਵੀ,
ਗ੍ਰਹਿ ਪੇਖ ਗ੍ਰਹਿ ਪੇਖਿਓ ਉਦਾਸਾਏ।
ਅਤੇ ਬਨ ਮੈਂ ਪੇਖਿਓ, ਬਨ ਜੋ ਪਾਣੀਆਂ ਦੇ ਕਿਨਾਰੇ ਰਹਿਣ ਵਾਲੇ ਹਨ ਉਹਨਾਂ 'ਚ ਵੀ, ਬਣ ਜੋ ਬਾਣਿਆਂ ਨੂੰ ਬਣਾਉਣ ਵਾਲੇ ਹਨ ਉਹਨਾਂ 'ਚ ਵੀ, ਅਤੇ ਇਸੇ ਪ੍ਰਕਾਰ ਤਿਰਨ ਕੱਖਾਂ ਆਦਿਕਾਂ ਵਿੱਚ ਵੀ, ਬਣ ਸਰੀਰਾਂ 'ਚ ਵੀ, ਤਿਰਨ ਇੰਦਰੀਆਂ ਵਿੱਚ ਵੀ ਉਸ ਪਰਮੇਸ਼ਰ ਨੂੰ ਵੇਖਣਾ ਕੀਤਾ ਹੈ।
ਗ੍ਰਹਿ ਪੇਖਿਓ ਉਦਾਸਾਏ।
ਅਤੇ ਗ੍ਰਸਤੀਆਂ ਵਿੱਚ ਵੀ ਉਸੇ ਪਰਮੇਸ਼ਰ ਨੂੰ ਵੇਖਿਆ ਹੈ। ਉਦਾਸੀਆਂ ਵਿੱਚ ਵੀ ਉਹ ਵਾਹਿਗੁਰੂ ਨਿਵਾਸ ਕਰਦਾ ਹੈ। ਜਿਹੜੇ ਘਰਾਂ 'ਚ ਰਹਿੰਦੇ ਉਹਨਾਂ 'ਚ ਵੀ ਹੈ, ਅਤੇ ਉਦਾਸਤਾਈਆਂ ਵਾਲਿਆਂ 'ਚ ਵੀ ਹੈ ਪਰਮੇਸ਼ਰ। ਉਸੇ ਦੀ ਜੋਤ ਸਾਰਿਆਂ 'ਚ ਕੰਮ ਕਰ ਰਹੀ ਹੈ, ਗ੍ਰਹਿ ਗ੍ਰਸਤੀਆਂ ਵਿੱਚ ਵੀ ਤੇ ਉਦਾਸ ਉਦਾਸ ਉਦਾਸੀਆਂ 'ਚ ਵੀ। ਇਸੇ ਪ੍ਰਕਾਰ ਗ੍ਰਹਿ ਜਿਨ੍ਹਾਂ ਨੂੰ ਸਾਧ ਸੰਗਤ ਜੀ ਅਧਿਸ਼ਟਾਨ ਸਰੂਪ ਘਰ ਪ੍ਰਾਪਤ ਹੋਇਆ ਹੈ, ਉਹਨਾਂ ਨੂੰ ਵੀ ਵੇਖਿਆ। ਜਿਹੜੇ ਸੰਸਾਰ ਦੇ ਵਿਸ਼ਿਆਂ ਤੋਂ ਉਪਰਾਮ ਹੋ ਗਏ ਹੈ, ਉਹਨਾਂ 'ਚ ਵੀ ਪਰਮੇਸ਼ਰ ਨੂੰ ਵੇਖਿਆ ਹੈ।
ਦੰਡ ਧਾਰ ਜਟ ਧਾਰੈ ਪੇਖਿਓ।
ਦੰਡਧਾਰ ਸੰਨਿਆਸੀ ਹੁੰਦੇ, ਤ੍ਰਿਦੰਡੀ ਸੰਨਿਆਸੀ, ਜਿਹੜਾ ਲੋਟਾ ਲੋਟਾ ਤੇ ਸੋਟਾ ਇਹ ਤਿੰਨ ਰੱਖੇ, ਉਹਨੂੰ ਤ੍ਰਿਦੰਡੀ ਸੰਨਿਆਸੀ ਕਹਿੰਦੇ ਹਨ। ਇਸ ਪ੍ਰਕਾਰ ਦੰਡ ਧਾਰਨ ਵਾਲਿਆਂ 'ਚ ਵੀ, ਦੰਡ ਧਾਰਨ ਵਾਲੇ ਜਮ ਆਦਿਕਾਂ 'ਚ ਵੀ, ਡੰਡ ਨੂੰ ਧਾਰਨ ਵਾਲੇ ਜਿਹੜੇ ਲੋਕ ਡੰਡ, ਪਿਤਰ ਦੰਡ, ਦੇਵ ਦੰਡ ਆਦਿਕ ਧਾਰਨ ਵਾਲਿਆਂ 'ਚ ਵੀ, ਇਸੇ ਪ੍ਰਕਾਰ ਤ੍ਰਿਦੰਡ ਤਿੰਨ ਡੰਡੇ ਰੱਖਣੇ ਡੰਡ ਹੈ। ਸੋ ਇਸ ਪ੍ਰਕਾਰ ਡੰਡੇ ਨੂੰ ਧਾਰਨ ਵਾਲੇ ਜੋ ਸੰਨਿਆਸੀ ਤ੍ਰਿਦੰਡੀ ਸੰਨਿਆਸੀ ਕਹਾਉਂਦੇ ਹਨ।
ਜਟ ਧਾਰੈ ਪੇਖਿਓ।
ਜਟਾਂ ਨੂੰ ਧਾਰਨ ਵਾਲਿਆਂ 'ਚ ਵੀ ਪਰਮੇਸ਼ਰ ਦੀ ਜੋਤ ਨੂੰ ਵੇਖਿਆ ਹੈ ਅਸੀਂ ਤਾਂ।
ਵਰਤ ਨੇਮ ਤੀਰਥਾਏ।
ਵਰਤ ਰੱਖਣ ਵਾਲਿਆਂ 'ਚ ਵੀ, ਜਮ ਨੇਮ ਕਰਨ ਵਾਲਿਆਂ 'ਚ ਵੀ, ਤੀਰਥ ਯਾਤਰੂਆਂ 'ਚ ਵੀ ਪਰਮੇਸ਼ਰ ਦੀ ਜੋਤ ਹੀ ਆਈ ਹੋਈ ਹੈ।
ਸੰਤ ਸੰਗ ਪੇਖਿਓ ਮਨ ਮਾਏ।
ਪਰ ਉਦੋਂ ਪ੍ਰਤੱਖ ਹੋਇਆ ਜਦੋਂ ਸੰਤ ਗੁਰਾਂ ਦੀ ਸੰਗਤ ਕਰਕੇ ਮਨ ਦੇ ਵਿੱਚੋਂ ਇਹ ਮਾਇਆ ਸਖੀ ਵੇਖਣਾ ਕੀਤਾ ਉਸ ਪਰਮੇਸ਼ਰ ਨੂੰ।
ਊਬ ਪਿਆਲ ਸਰਬ ਮਹਿ ਪੂਰਨ।
ਊਬ ਉੱਚਾ ਜੋ ਆਕਾਸ਼ ਹੈ, ਇਹਦੇ ਵਿੱਚ ਵੀ ਪੂਰਨ ਹੈ। ਆਕਾਸ਼ ਭੂਰ ਮਹਿਰ ਭੁਵ ਜਨ ਤਪ ਗੋਲੋਕ ਆਦਿਕਾਂ 'ਚ। ਤੇ ਅੱਗੇ
ਪਿਆਲ ਊਬ ਪਿਆਲ ਸਰਬ ਮਹਿ ਪੂਰਨ।
ਊਬ ਪਤਾਲ ਜੋ ਅਤਲ ਬਿਤਲ ਰਸਾਤਲ ਮਹਾਤਲ ਤਲਾਤਲ ਪਤਾਲ ਆਦਿਕ ਹਨ, ਇਹਨਾਂ ਸਾਰਿਆਂ 'ਚ ਹੀ ਪਰਮੇਸ਼ਰ ਪੂਰਨ ਹੈ।
ਰਸ ਮੰਗਲ ਗੁਣ ਗਾਏ, ਰਸ ਮੰਗਲ ਗੁਣ ਗਾਏ।
ਰਸ ਸੰਤ ਮਹਾਤਮਾ ਜਿਹੜੇ ਰਸ ਪ੍ਰੇਮ ਦੇ ਨਾਲ ਮੰਗਲ ਉਹਦੇ ਗਾਉਂਦੇ ਹੈ, ਉਹਨਾਂ ਨਾਲ ਮਿਲ ਕੇ ਰਸ ਨਾਲ ਮੰਗਲ ਨਾਮ ਸਰੂਪ ਦਾ ਹੈ, ਜੋ ਰਸ ਰੂਪ ਪ੍ਰੇਮ ਰੂਪ ਹੋ ਕੇ ਸਾਰੇ ਫੈਲਿਆ ਹੋਇਆ ਹੈ, ਉਹਦੇ ਗੁਣਾਂ ਨੂੰ ਗਾਉਣੇ ਕਰਕੇ ਮਹਾਰਾਜ ਦਾ ਪਰਮ ਪ੍ਰੇਮ ਪਦ ਪ੍ਰਾਪਤ ਹੋਇਆ ਤੇ ਮੰਗਲ ਖੁਸ਼ੀਆਂ ਪ੍ਰਾਪਤ ਹੋਈਆਂ।
ਰਹਾਉ
ਰਸੀਆਂ ਪ੍ਰੇਮੀਆਂ 'ਚ ਵੀ, ਮੰਗਲ ਗਾਉਣ ਵਾਲਿਆਂ 'ਚ ਵੀ, ਅਤੇ ਇਸੇ ਪ੍ਰਕਾਰ ਮੰਗਲਾ ਗੁਣ ਗਿਆਨ ਦਾ ਕਥਨ ਕਰਨ ਵਾਲਿਆਂ 'ਚ ਵੀ, ਸਾਰਿਆਂ 'ਚ ਹੀ ਪਰਮੇਸ਼ਰ ਵੇਖਿਆ ਹੈ।
ਰਹਾਉ ਜੋਗ ਭੇਖ ਸੰਨਿਆਸੈ ਪੇਖਿਓ।
ਜੋਗੀਆਂ ਦੇ ਭੇਖਾਂ ਆਈ ਕਨੇ ਕਨੀਫਾ ਆਦਿਕ ਜਿਹੜੇ ਪੰਥ ਹੈ, ਉਹਨਾਂ ਦੇ ਭੇਖਾਂ ਵਿੱਚ ਵੀ ਉਸ ਪਰਮੇਸ਼ਰ ਨੂੰ ਵੇਖਿਆ ਹੈ। ਅੱਗੇ ਉਹ ਜੋਗੀ ਜੰਗਮ ਸੇਵੜੇ ਸੰਨਿਆਸੀ ਦਰਵੇਸ਼ ਆਦਿਕ
ਜੋਗ ਜੋਗ ਭੇਖ ਸੰਨਿਆਸੈ ਪੇਖਿਓ।
ਸੰਨਿਆਸੀ ਜਿਹੜੇ ਹਨ, ਸੰਨਿਆਸ ਦੱਤਾਤਰੇਯ ਦੇ ਮੱਤ ਵਾਲੇ, ਉਹਨਾਂ 'ਚ ਵੀ ਮਹਾਰਾਜ ਨੂੰ ਵੇਖਿਆ ਹੈ।
ਜਤ ਜੰਗਮ ਕਾਪੜਾਏ,
ਜਿਹੜੇ ਜਤੀ ਹਨਗੇ, ਛੇ ਜਤੀ, ਭੀਸ਼ਮ ਪਿਤਾਮਾ ਆਦਿਕ, ਜੰਗਮ ਜੋ ਸ਼ਿਵਾਂ ਦਾ ਵਿਆਹ ਗਾਉਣ ਵਾਲੇ ਹੈ, ਸਿਰਾਂ ਦੇ ਤੇ ਮੋਰ ਦੇ ਖੰਭ ਬੰਨੇ ਹੁੰਦੇ ਹਨ, ਹੱਥਾਂ ਵਿੱਚ ਟੱਲ ਜੇ ਪਕੜੇ ਹੁੰਦੇ ਹੈ, ਸ਼ਿਵ ਜੀ ਦਾ ਵਿਆਹ ਗਾਉਂਦੇ ਹੈ। ਜਨਮ ਜਨਮ ਕੀ ਰਗੜ ਹਮਾਰੀ, ਬਰੋਂ ਸੰਭ ਨਤ ਰਹੋ ਕੁਮਾਰੀ। ਜਿਸ ਵੇਲੇ ਪਰ ਪਾਰਵਤੀ ਦੀ ਪ੍ਰੀਖਿਆ ਕਰਨ ਵਾਸਤੇ ਨਾਰਦ ਮੁਨੀ ਨੇ ਕਿਹਾ ਸੀ ਵਿਸ਼ਨੂੰ ਨੂੰ ਵਰ ਲੈ, ਤਾਂ ਸੱਪਾਂ ਵਾਲੇ ਤੋਂ ਕੀ ਲੈਣਾ, ਭੰਗ ਧਤੂਰਾ ਖਾਂਦਾ। ਇਹਨੇ ਕਿਹਾ ਸੀ ਮੈਂ ਸ਼ਿਵ ਜੀ ਨੂੰ ਵਰਾਂਗੀ ਵਰਾਂਗੀ ਤਾਂ ਮੇਰੇ ਜਨਮਾਂ ਜਨਮਾਂ ਦੀ ਸ਼ਿਵ ਜੀ ਦੀ ਭਗਤੀ ਦੀ ਰਗੜ ਪਈ ਹੋਈ ਹੈ। ਇਸ ਪ੍ਰਕਾਰ ਉਹ ਜੰਗਮ ਭੇਖ ਹੈ ਜਿਹੜਾ ਸ਼ਿਵ ਜੀ ਦੇ ਵਿਆਹ ਨੂੰ ਗਾਉਂਦਾ ਰਹਿੰਦਾ ਹੈ ਜੰਗਮ।
ਕਾਪੜਾਏ।
ਤੇ ਕਾਪੜੀਏ ਜਿਹੜੇ ਗੇਰੀ ਰੰਗ ਦੇ ਬਸਤਰ ਸਾਰੇ ਸਰੀਰ ਤੇ ਪਹਿਰਦੇ ਹੈ, ਹੱਥਾਂ 'ਚ ਵੀ ਦਸਤਾਨੇ, ਪੈਰਾਂ 'ਚ ਵੀ ਜਰਾਬਾਂ, ਅੱਖਾਂ ਅੱਗੇ ਵੀ ਗੁਆਰੇ ਜੇ ਲਾ ਕੇ ਉਹ ਜਦੋਂ ਸ਼ਿਵ ਜੀ ਨੂੰ ਭਸਮਾਂਗਦ ਦੈਂਤ ਕੜਾ ਫੇਰਨ ਲੱਗਾ ਸੀ, ਉਦੋਂ ਸ਼ਿਵ ਜੀ ਝੋਟਾ ਬਣ ਕੇ ਕੇਦਾਰਨਾਥ 'ਚ ਨਿਕਲ ਗਿਆ ਸੀ। ਉਹ ਕੇਦਾਰਨਾਥ ਦੇ ਤੀਰਥ ਨੂੰ ਪਰਸਣ ਵਾਲੇ ਉਹ ਮਹੇਸ਼ ਸ਼ਿਵ ਜੀ ਨੂੰ ਉਹ ਕਾਪੜੀਆ ਭੇਖ ਹੈ, ਉਹਨਾਂ 'ਚ ਵੀ ਪਰਮੇਸ਼ਰ ਦੀ ਜੋਤ ਹੀ ਹੈ।
ਤਪੀ ਤਪੀ ਸੁਰ ਮੁਨ ਮਹਿ ਪੇਖਿਓ।
ਤਪੀਏ ਜਿਹੜੇ ਆਪਣੇ ਆਪ ਨੂੰ ਜਲ ਧਾਰਾ ਕਰਨ ਵਾਲੇ ਹਨ, ਜਾਂ ਧੂਣੀਆਂ ਤਾਉਣ ਵਾਲੇ ਹਨ, ਜਾਂ ਤਪੀ ਵਰਤ ਆਦਿਕ ਰੱਖਣ ਵਾਲੇ ਹਨ, ਜਿਹੜੇ ਚਿੱਤ ਨੂੰ ਇਕਾਗਰ ਕਰਨ ਰੂਪ ਤਪ ਵਾਲੇ, ਰਾਜਸੀ ਤਾਮਸੀ ਸਾਂਤਕੀ ਜੋ ਤਪੀਏ ਹਨ, ਧੂਣੀਆਂ ਤਾਉਣ ਵਾਲੇ ਤਾਮਸੀ ਤਪੀਏ ਹੈ, ਭੁੱਖੇ ਤਿਹਾਏ ਰਹਿਣ ਵਾਲੇ ਤਾਮਸੀ ਤਪੀਏ ਹੈ, ਜਲ ਧਾਰਾ ਕਰਨ ਵਾਲੇ ਤਾਮਸੀ ਤਪੀਏ ਹੈ, ਜਿਹੜੇ ਇੰਦਰੀਆਂ ਦਮਨ ਕਰਦੇ ਉਹ ਸਤ ਉਹ ਰਾਜਸੀ ਤਪੀਏ ਹੈ, ਜਿਨ੍ਹਾਂ ਦਾ ਮਨ ਸਾਧ ਸੰਗਤ 'ਚ ਇਕਾਗਰ ਹੁੰਦਾ ਉਹ ਸਾਂਤਕੀ ਤਪੀਏ ਹੈ। ਇਹਨਾਂ ਸਾਰੀਆਂ ਤਪੀਆਂ ਵਿੱਚ
ਤਪੀ ਤਪੀ ਸੁਰ ਮੁਨ ਮਹਿ ਪੇਖਿਓ।
ਤਪੀਆਂ ਦੇ ਈਸ਼ਰ ਬੜੇ ਬੜੇ ਜਿਹੜੇ ਹੋਏ ਹਨ, ਤਪੀਆਂ 'ਚੋਂ ਤਪ ਕਰਨ ਵਾਲਿਆਂ ਦੇ ਈਸ਼ਰ ਅਗਸਤ ਆਦਿਕ ਮੁਨੀ ਜਿਹੜੇ ਹੋਏ ਹਨ। ਅੱਗੇ
ਮੁਨ ਮਹਿ ਪੇਖਿਓ।
ਮੁਨੀ ਵਸਿਸ਼ਟ ਆਦਿਕਾਂ ਵਿੱਚ, ਸਾਰਿਆਂ ਵਿੱਚ ਵਿਆਸ ਆਦਿਕਾਂ 'ਚ ਵੇਖਣਾ ਕੀਤਾ ਹੈ।
ਨਟ ਨਾਟਕ ਨਿਰਤਾਏ
ਨਟਾਂ ਜੋ ਤਮਾਸ਼ੇ ਪਾਉਂਦੇ ਐ ਅਤੇ ਨਾਟਕ ਨਾੜੀਆਂ ਦੇ ਵੇਖਣ ਵਾਲੇ ਹਕੀਮ ਆਦਿਕ ਹਨਗੇ ਜਿਹੜੇ ਜੋ ਨਿਰਤਕਾਰੀ ਕਰਨ ਵਾਲੇ, ਜਿਵੇਂ ਕ੍ਰਿਸ਼ਨ ਭਗਵਾਨ ਰਾਸ 'ਚ ਨੱਚਦਾ ਰਿਹਾ, ਇਸੇ ਪ੍ਰਕਾਰ ਸਾਰਿਆਂ ਦੇ ਵਿੱਚ ਨਾਰਦ ਮੁਨੀ ਆਦਿਕ ਨਿਰਤਕਾਰੀ ਕਰਦੇ ਐ।
ਨਿਰਤਾਏ।
ਸਾਰਿਆਂ ਦੇ ਵਿੱਚੋਂ ਪਰਮੇਸ਼ਰ ਦੀ ਜੋਤ ਨੂੰ ਵੇਖਣਾ ਕੀਤਾ। ਇਸੇ ਪ੍ਰਕਾਰ ਨਟ ਈਸ਼ਰ ਨਟ ਬਣ ਕੇ ਬਾਜੀ ਪਾਉਂਦਾ, ਬਾਜੀਗਰ ਜੈਸੇ ਬਾਜੀ ਪਾਈ ਨਾਨਾ ਰੂਪੇ ਦਿਖਲਾਈ, ਉਹਨਾਂ 'ਚ ਵੀ। ਤੇ ਨਾਟਕ ਨਾੜੀਆਂ ਨੂੰ ਵੇਖਣ ਵਾਲੇ ਜਿਵੇਂ ਧਨੰਤਰ ਆਦਿਕ ਵੈਦ ਹਨਗੇ, ਉਹਨਾਂ 'ਚ ਵੀ ਨਾਟਕ ਜੋ ਤਮਾਸ਼ੇ ਜਿਵੇਂ ਪ੍ਰਬੋਧ ਚੰਦਰ ਨਾਟਕ ਆਦਿਕ ਬਣਾਇਆ ਹੈ ਗੁਲਾਬ ਸਿੰਘ ਪੰਡਤ ਨੇ, ਇਸੇ ਪ੍ਰਕਾਰ ਉਹ ਕ੍ਰਿਸ਼ਨ ਮਿਸਰ ਪੰਡਤ ਨੇ ਅੱਗੇ ਬਣਾਇਆ ਸੀ ਆਪਦੇ ਪੁੱਤਰ ਨੂੰ ਗਿਆਨ ਦੇਣ ਵਾਸਤੇ। ਇਉਂ ਨਾਟਕ ਰਚਣ ਵਾਲਿਆਂ ਵਿੱਚ ਹੀ, ਤਮਾਸ਼ਾ ਰਚਣ ਵਾਲਿਆਂ 'ਚ ਵੀ, ਨਿਰਤਾਏ ਪਰਮੇਸ਼ਰ ਦਾ ਨਿਰਣਾ ਕਰਨ ਨੂੰ ਨਿਰਤਕਾਰੀ ਕਰਨ ਵਾਲਿਆਂ ਵਿੱਚ ਵੀ ਉਸ ਪਰਮੇਸ਼ਰ ਨੂੰ ਵੇਖਿਆ ਹੈ।
ਚਾਹੋ ਮਹਿ ਪੇਖਿਓ ਖਟ ਮਹਿ ਪੇਖਿਓ।
ਚੌਹਾਂ ਵਰਨਾਂ 'ਚ ਵੀ ਵੇਖਿਆ ਹੈ, ਖੜ ਦਰਸ਼ਨਾਂ 'ਚ ਵੀ ਵੇਖਿਆ ਹੈ, ਚੌਹਾਂ ਵੇਦਾਂ 'ਚ ਵੀ ਵੇਖਿਆ ਹੈ, ਖੜ ਸ਼ਾਸਤਰਾਂ 'ਚ ਵੀ ਵੇਖਿਆ ਹੈ, ਚਾਰ ਅਵਸਥਾ ਵਾਲਿਆਂ 'ਚ ਵੀ ਦੇਖਿਆ ਹੈ ਜੋ ਤੁਰੀਆ ਆਦਿਕ ਅਵਸਥਾ ਵਾਲੇ ਹਨ, ਖਟ ਸੰਮਤੀ ਵਾਲਿਆਂ 'ਚ ਵੀ ਉਸੇ ਨੂੰ ਵੇਖਣਾ ਕੀਤਾ ਹੈ।
ਦਸ ਆਸ ਦਸ ਆਸੀ ਸਿਮਰਤਾਏ।
ਦਸ ਤੇ ਅੱਠ ਅਠਾਰਾਂ ਪੁਰਾਣਾ ਵਾਲਿਆਂ 'ਚ ਵੀ ਵੇਖਿਆ, ਸਤਾਈ ਸਿਮਰਤੀ ਵਾਲਿਆਂ 'ਚ ਵੀ ਉਸ ਪਰਮੇਸ਼ਰ ਨੂੰ ਹੀ ਵੇਖਿਆ ਹੈ।
ਸਭ ਮਿਲ ਏਕੋ ਏਕ ਬਖਾਨਹਿ।
ਇਹ ਸਾਰੇ ਮਿਲ ਕੇ ਇੱਕੋ ਅਦਵੈਤ ਰੂਪ ਦਾ ਏਕਤਾ ਦੇ ਨਾਲ ਕਥਨ ਕਰਦੇ ਹਨਗੇ।
ਤਉ ਕਿਸ ਤੇ ਕਹੋ ਦੁਰਾਏ।
ਜਦੋਂ ਸਾਰੇ ਇੱਕ ਨੂੰ ਕਹਿੰਦੇ ਆ ਇਹ ਨਿਰਗੁਣ ਸਰਗੁਣ ਇੱਕੋ ਹੀ ਹੈ, ਤਾਂ ਅਸੀਂ ਲੁਕੋ ਕੇ ਕੀ ਤੋਂ ਦੱਸੀਏ, ਛਪਾ ਕੇ ਦੱਸਣਾ ਨਹੀਂ, ਸਾਰਿਆਂ 'ਚ ਹੀ ਪ੍ਰਗਟ ਕਰਕੇ ਦੱਸ ਰਹੇ ਹਾਂ।
ਅਗਹਿ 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 ਬੇਅੰਤ ਸੁਆਮੀ।
ਅਗੈ ਹੈ ਮਨ ਦੀ ਗ੍ਰਹਿਣ ਤੋਂ ਪਕੜੇ ਪਰੇ ਹੈ, ਅਗੈ ਹੈ ਅਗਾਧ ਹੈ, ਡੂੰਘਾ ਹੈ, ਸ਼ਾਸਤਰ ਗਿਆਨ ਕਰਕੇ ਉਹਦਾ ਗ੍ਰਹਿਣ ਨਹੀਂ ਕੀਤਾ ਜਾਂਦਾ। ਅਗੈ ਵੇਦਾਂ ਦੇ ਕਰਕੇ ਵੀ ਤ੍ਰਿਗੁਣ ਵਿਸ਼ਿਆ ਵੇਦਾ, ਤਿੰਨਾਂ ਗੁਣਾਂ ਨੂੰ ਵਿਸ਼ੇ ਵੇਦ ਕਰਦੇ ਹੈ। ਵੇਦ ਸ਼ਾਸਤਰਾਂ ਤੋਂ ਵੀ ਅਗੈ ਹੈ, ਸਿਮਰਤੀਆਂ ਤੋਂ ਵੀ ਅਗੈ ਹੈ, ਅਤੇ ਮਨ ਆਦਿਕਾਂ ਦੇ ਸੰਕਲਪਾਂ ਵਿਕਲਪਾਂ ਦਾ ਵਿਸ਼ਾ ਵੀ ਨਹੀਂ, ਅਗਾਧ ਹੈ।
ਬੇਅੰਤ ਸੁਆਮ
ਭੂਤਕਾਲ 'ਚ ਵੀ ਅਗਾਧ ਸੀ, ਵਰਤਮਾਨ ਕਾਲ 'ਚ ਵੀ ਅਗਾਧ ਹੈ, ਭਵਿੱਖਤ ਕਾਲ 'ਚ ਵੀ ਅਗਾਧ ਹੋਵੇਗਾ।
ਬੇਅੰਤ ਸੁਆਮੀ।
ਉਹ ਅੰਤ ਤੋਂ ਰਹਿਤ ਸਰਬ ਕਾ ਮਾਲਕ।
ਨਹਿ ਕੀਮ ਕੀਮ ਕੀਮਾਏ।
ਉਸ ਦੀ ਕੀਮਤ ਨਾ ਪਿੱਛੇ ਕਿਸੇ ਨੂੰ ਪਾਈ ਹੈ, ਨਾ ਹੁਣ ਕੋਈ ਕੀਮਤ ਪਾ ਸਕਦਾ, ਨਾ ਅੱਗੇ ਨੂੰ ਕੋਈ ਕੀਮਤ ਪਾ ਸਕੇਗਾ। ਉਹ ਬੇਅੰਤ ਹੈ। ਕੀਮ ਸ਼ਕਤੀ ਬਿਰਤੀ ਕਰਕੇ ਕੀਮਤ ਨਹੀਂ ਪਾਈ ਜਾ ਸਕਦੀ। ਕਈਆਂ ਨੂੰ ਬੇਅੰਤ ਵੇਦ ਸ਼ਾਸਤਰਾਂ ਵਾਲੇ ਕੀਮਤ ਪਾਉਣਾ ਚਾਹੁੰਦੇ ਹੈ, ਉਹ ਕੀਮਤ ਪਾਉਣ ਵਾਲਾ ਜੋ ਪਰਮੇਸ਼ਵਰ ਹੈ ਸਾਰਿਆਂ ਦੀ, ਉਹਦੀ ਕੀਮਤ ਨੂੰ ਕੋਈ ਪਾ ਨਹੀਂ ਸਕਦਾ ਹੈ। ਅਤੇ ਨਾ ਕੀਮ ਆਏ, ਨਾ ਕਿਸੇ ਪ੍ਰਕਾਰ ਦੀ ਕੀਮਤ ਅੱਗੇ ਪਾਈ ਹੈ ਕਿਸੇ ਨੇ। ਤਿੰਨ ਮਨ ਬਾਣੀ ਸਰੀਰ ਕਰਕੇ ਕੀਮਤ ਨਹੀਂ ਪਾਈ ਜਾਂਦੀ, ਤਿੰਨਾਂ ਕਾਲਾਂ ਕਰਕੇ ਕੀਮਤ ਨਹੀਂ ਪਾਈ ਜਾਂਦੀ।
ਜਨ ਨਾਨਕ ਤਿਨ ਕੈ ਬਲ ਬਲ ਜਾਈਐ,
ਸਤਿਗੁਰੂ ਜੀ ਕਹਿੰਦੇ ਉਹਨਾਂ ਤੋਂ ਬਲਿਹਾਰ ਬਲਿਹਾਰ ਕੁਰਬਾਨ ਜਾਂਦੇ ਹਾਂ ਅਸੀਂ,
ਜਿਹ ਘਟ ਪ੍ਰਗਟਿਆਏ।
ਜਿਨ੍ਹਾਂ ਦੇ ਘਟ ਹਿਰਦੇ 'ਚ ਮਹਾਰਾਜ ਪ੍ਰਗਟ ਹੋਇਆ ਹੈ, ਸਖਿਆਤ ਹੋ ਗਿਆ, ਉਹਨਾਂ ਤੋਂ ਬਲਿਹਾਰ ਜਾਈਏ।
ਭੈਰੋ ਮਹੱਲਾ ਪੰਜਵਾ। ਨਿਕਟ ਬੁਝੈ ਸੋ ਬੁਰਾ ਕਿਉ ਕਰੈ।
ਕੋਈ ਕਹਿੰਦਾ ਹਾਂ ਜੀ ਮੈਂ ਵੀ ਨੇੜੇ ਹੀ ਜਾਣਦਾ ਪਰਮੇਸ਼ਰ ਨੂੰ। ਇਹ ਜਦੋਂ ਸਤਿਗੁਰਾਂ ਦੇ ਪਾਸ ਬਚਨ ਕੀਤੇ ਤਾਂ ਗੁਰੂ ਮਹਾਰਾਜ ਸਾਹਿਬ ਕਹਿੰਦੇ ਭਈ ਨੇੜੇ ਦੇਖਣਾ ਬਹੁਤ ਮੁਸ਼ਕਲ ਹੈ। ਕਹਿੰਦੇ ਸਾਰੇ ਵੀ ਨੇੜੇ ਹੀ ਹੈ ਰੱਬ, ਪਰ ਦੱਸੋ ਅਸੀਂ ਤੁਹਾਨੂੰ ਪੁੱਛਦੇ ਹਾਂ,
ਨਿਕਟ ਬੁਝੈ ਸੋ ਬੁਰਾ ਕਿਉ ਕਰੈ।
ਜਿਹੜਾ ਪਰਮੇਸ਼ਰ ਨੂੰ ਨੇੜੇ ਬੁੱਝੇ ਉਹ ਕਦੇ ਬੁਰਾ ਕਰ ਸਕਦਾ ਕਿਸੇ ਦਾ? ਬਿਲਕੁਲ ਬੁਰਾ ਨਹੀਂ ਉਹ ਕਰ ਸਕਦਾ। ਪਰਮੇਸ਼ਰ ਨੂੰ ਨੇੜੇ ਨਾ ਜਾਣਨੇ ਕਰਕੇ ਆਦਮੀ ਬੁਰਾਈਆਂ ਕਰਦਾ ਹੈ।
ਬਿਖ ਸੰਚੈ
ਅਨਕ ਪੜਦੇ ਮੈਂ ਕਮਾਵੈ ਬਕਾਰ, ਖਿਨ ਮੈਂ ਪ੍ਰਗਟ ਹੋਏ ਸੰਸਾਰ। ਕਿਸ ਪ੍ਰਕਾਰ ਉਹ ਨੇੜੇ ਸਮਝਦਾ? ਜਿਹੜਾ ਵਕਾਰੀ ਆਦਮੀ ਹੈ, ਚੋਰੀ ਕਰਦਾ, ਜਾਰੀ ਕਰਦਾ, ਠੱਗੀ ਕਰਦਾ ਹੈ, ਉਹ ਕਦੇ ਕਰ ਸਕਦਾ? ਗੁਰੂ ਕੀ ਗੋਲਕ ਭੰਨ ਲੈਣੀ, ਚੋਰੀ ਕਰ ਲੈਣੀ, ਇੱਕ ਪੈਸਾ ਨਾ ਜੁੜਨ ਦੇਣਾ, ਇਹ ਨੇੜੇ ਬੁੱਝਦੇ ਜਿਹੜੇ ਉਹ ਕਰਦੇ ਕੰਮ ਕਰਤੂਤਾਂ। ਸੋ ਬਿਲਕੁਲ ਜਿਹੜਾ ਪਰਮੇਸ਼ਰ ਨੂੰ ਨੇੜੇ ਸਮਝਣ ਵਾਲਾ ਉਹ ਕਦੇ ਬੁਰਾ ਨਹੀਂ ਕਰ ਸਕਦਾ। ਜਿਵੇਂ ਇੱਕ ਸੰਤ ਨੇ ਚੇਲੇ ਬਣਾਉਣ ਵਾਸਤੇ ਦੋਵਾਂ ਨੂੰ ਕਬੂਤਰ ਦਿੱਤੇ, ਲਓ ਭਾਈ ਜਿੱਥੇ ਨਾ ਦੇਖਦਾ ਹੋਵੇ ਮਾਰਿਆ, ਇੱਕ ਤਾਂ ਝੱਟ ਹੀ ਗਰਦਨ ਮਰੋੜ ਲਿਆ ਕੰਧ ਵੱਲ ਮੂੰਹ ਕਰਕੇ। ਲਓ ਜੀ ਕਹਿੰਦੇ ਮੈਨੂੰ ਜੇਠਾ ਚੇਲਾ ਬਣਾਓ, ਮੈਂ ਕਬੂਤਰ ਤੁਹਾਡਾ ਬਚਨ ਮੰਨ ਕੇ ਮਾਰ ਲਿਆ ਹੈ। ਦੂਆ ਗਿਆ ਉਜਾੜ ਵਿੱਚ, ਉੱਥੇ ਹੋਰ ਜਾਨਵਰ ਵੇਖਣ, ਫਿਰ ਗੁਫਾ 'ਚ ਜਾ ਰਿਹਾ, ਉੱਥੇ ਵੀ ਜਾਨਵਰ ਵੇਖਣ, ਫਿਰ ਆਪਦੀਆਂ ਅੱਖਾਂ ਬੰਨ੍ਹ ਲਈਆਂ, ਉਹਦੀਆਂ ਵੀ ਬੰਨ੍ਹ ਲਈਆਂ, ਹੱਥ ਪਾਉਣ ਲੱਗਾ, ਕਹਿੰਦਾ ਮੇਰੇ ਹੱਥ ਨੂੰ ਵੇਖਣ ਵਾਲਾ ਕੋਈ ਹੈ ਕਿ ਨਹੀਂ ਪਰਮੇਸ਼ਰ ਦੀ ਜੋਤ। ਇਹ ਨਹੀਂ ਆਪਾਂ ਤੋਂ ਕੰਮ ਹੋ ਸਕਦਾ ਜਿੱਥੇ ਕੋਈ ਨਾ ਵੇਖਦਾ ਹੋਵੇ, ਜਿੱਥੇ ਕੋਈ ਨਹੀਂ ਦੇਖਦਾ ਪਰਮੇਸ਼ਰ ਵੇਖਦਾ। ਆ ਕੇ ਕਹਿਣ ਲੱਗਾ ਸੰਤੋ ਚਾਹੇ ਉਪਦੇਸ਼ ਦਿਓ ਚਾਹੇ ਨਾ ਦਿਓ, ਤੁਸੀਂ ਜਿਹੜਾ ਬਚਨ ਕੀਤਾ ਵੀ ਜਿੱਥੇ ਕੋਈ ਨਾ ਵੇਖਦਾ ਹੋਵੇ ਉੱਥੇ ਮਾਰ ਲਈ, ਇਹੋ ਜਿਹਾ ਕੋਈ ਥਾਂ ਨਹੀਂ ਜਿੱਥੇ ਕੋਈ ਨਹੀਂ ਵੇਖਦਾ। ਪਰਮੇਸ਼ਰ ਆਪ ਦੇਖਦਾ, ਜਿੱਥੇ ਮੈਂ ਆਪਦੀਆਂ ਅੱਖਾਂ ਬੰਨ੍ਹ ਲਈਆਂ, ਜਾਨਵਰ ਦੀਆਂ ਬੰਨ੍ਹ ਲਈਆਂ, ਇਸ ਕਰਕੇ ਮੇਥੋਂ ਇਹ ਤੁਹਾਡਾ ਬਚਨ ਨਹੀਂ ਮੰਨਿਆ ਜਾਂਦਾ। ਕਹਿਣ ਲੱਗੇ ਆ ਭਾਈ ਤੂੰ ਅਧਿਕਾਰੀ ਹੈ, ਤੂੰ ਪਰਮੇਸ਼ਰ ਨੂੰ ਨੇੜੇ ਸਮਝਿਆ ਹੈ, ਇਸ ਕਰਕੇ ਤੈਨੂੰ ਉਪਦੇਸ਼। ਉਹ ਕਹਿੰਦਾ ਜੀ ਮੈਂ ਪਹਿਲਾਂ ਆਇਆ। ਕਹਿੰਦੇ ਜਾ ਮੇਰੀ ਵੀ ਗਰਦਨ ਮਰੋੜ ਦੇਂਗਾ, ਉੱਡ ਜਾ, ਤੈਨੂੰ ਨਹੀਂ ਮੈਂ ਉਪਦੇਸ਼ ਦੇਣਾ। ਸੋ ਇਸ ਪ੍ਰਕਾਰ ਸਾਧ ਸੰਗਤ ਜੀ ਹਜ਼ੂਰ ਫਰਮਾਉਂਦੇ ਹਨ,
ਨਿਕਟ ਬੁਝੈ ਸੋ ਬੁਰਾ ਕਿਉ ਕਰੈ।
ਜਿਹੜਾ ਭਾਈ ਨੇੜੇ ਪਰਮੇਸ਼ਰ ਨੂੰ ਬੁੱਝਦਾ, ਕਦੇ ਉਹ ਬੁਰਾ ਕਰ ਸਕਦਾ? ਬਿਲਕੁਲ ਬੁਰਾ ਨਹੀਂ ਉਹ ਕਰ ਸਕਦਾ, ਹਟ ਜਾਂਦਾ ਬੁਰਿਆਈ ਤੋਂ।
ਬਿਖ ਸੰਚੈ ਨਿਤ ਡਰਤਾ ਫਿਰੈ।
ਜਿਹੜਾ ਵਿਸ਼ਿਆਂ ਨੂੰ ਇਕੱਠਾ ਕਰਦਾ ਰਹਿੰਦਾ ਹੈ, ਮਾਇਆ ਨੂੰ ਇਕੱਠਾ ਕਰਦਾ ਰਹਿੰਦਾ ਹੈ, ਠੱਗੀ ਕਰਦਾ ਹੈ, ਫਰੇਬ ਕਰਦਾ ਹੈ, ਚਾਰ ਸੌ ਵੀਹ ਕਰਦਾ ਰਹਿੰਦਾ ਹੈ, ਬਲੈਕ ਮਾਰ ਕਰਦਾ ਰਹਿੰਦਾ ਹੈ, ਤੇ ਫੇਰ
ਨਿਤ ਡਰਤਾ ਫਿਰੈ।
ਨਾਲੇ ਡਰਦਾ ਫਿਰਦਾ ਵੀ ਸਾਨੂੰ ਮੈਂ ਪਕੜਿਆ ਨਾ ਜਾਵਾਂ, ਮਾਰਿਆ ਨਾ ਜਾਵਾਂ। ਹੁੰਦੀ ਐਵੇਂ ਹੀ ਹੈ। ਇੱਕ ਅੰਮ੍ਰਿਤਸਰ ਬਲੈਕ ਮਾਰਨ ਵਾਲਾ ਜਿਹੜਾ ਸੀ, ਉਹ ਪਾਕਿਸਤਾਨ ਚੋਂ ਲਿਆਉਂਦਾ ਸੀ, ਇਹੋ ਜਿਹਾ ਫੜਿਆ ਗਿਆ, ਦੋ ਲੱਖ ਚੱਟੀ ਪਈ ਤੇ ਨਾਲੇ ਕੈਦ ਹੋ ਗਿਆ। ਇਹੋ ਜਿਹੀ ਹਾਲਤ ਹੋਈ ਉਸਦੀ। ਹਾਂਜੀ,
ਬਿਖ ਸੰਚੈ ਨਿਤ ਡਰਤਾ ਫਿਰੈ।
ਇਹ ਬੇਰੂਪ ਮਾਇਆ ਨੂੰ ਇਕੱਠੇ ਵੀ ਕਰਦਾ ਤੇ ਡਰਦਾ ਵੀ ਫਿਰਦਾ ਨਾਲ ਵੀ ਫੜਿਆ ਨਾ ਜਾਵਾਂ।
ਹੈ ਨਿਕਟੇ ਅਰ ਭੇਦ ਨਾ ਪਾਇਆ।
ਪਰਮੇਸ਼ਰ ਹੈ ਤਾਂ ਭਾਈ ਨੇੜੇ ਹੀ, ਪਰ ਉਸ ਵਾਹਿਗੁਰੂ ਦਾ ਭੇਤ ਨਹੀਂ ਕਿਸੇ ਨੂੰ ਪਾਉਣਾ ਕੀਤਾ।
ਬਿਨ ਸਤਿਗੁਰ ਸਭ ਮੋਹੀ ਮਾਇਆ।
ਸਤਿਗੁਰੂ ਸੱਚੇ ਪਾਤਸ਼ਾਹ ਦੇ ਉਪਦੇਸ਼ ਧਾਰੇ ਤੋਂ ਬਿਨਾਂ ਮਾਇਆ ਨੂੰ ਸਾਰੀ ਸ੍ਰਿਸ਼ਟੀ ਮੋਹਿਤ ਕਰ ਲਈ ਹੈ, ਆਪਣੇ ਅਧੀਨ ਕਰ ਲਈ ਹੈ।
ਨੇੜੈ ਨੇੜੈ ਸਭ ਕੋ ਕਹੈ।
ਕਈ ਤਾਂ ਸਾਰੇ ਵੇਦ ਪੜ੍ਹ ਕੇ, ਸ਼ਾਸਤਰ ਪੜ੍ਹ ਕੇ, ਸਿਮਰਤੀਆਂ ਪੜ੍ਹ ਕੇ ਵਿਦਵਾਨ ਨੇੜੇ ਹੈ, ਮਨ ਦੇ ਨੇੜੇ ਹੈ। ਕੁਰਾਨ ਸ਼ਰੀਫ ਵਾਲੇ ਕਹਿੰਦੇ ਸ਼ਾਹ ਰਗ ਦੇ ਨੇੜੇ ਹੈ। ਇਉਂ ਨੇੜੇ ਤੋਂ ਨੇੜੇ ਸਾਰੇ ਕਹੀ ਜਾਂਦੇ ਹਨ। ਇੰਦਰੀਆਂ ਦੇ ਵੀ ਨੇੜੇ ਹੈ। ਇਹ ਨਾ ਇਹ ਨਾ ਇਹ ਨਾ ਹੋਈ, ਇਨ ਤੇ ਪਰੇ ਸਤ ਸੋਈ, ਇਉਂ ਕਹੀ ਤਾਂ ਸਾਰੇ ਜਾਂਦੇ ਹਨ।
ਗੁਰਮੁਖ ਭੇਦ ਵਿਰਲਾ ਕੋ ਲਹੈ।
ਕੋਈ ਕੋਈ ਐਸਾ ਗੁਰਮੁਖ ਹੈ ਜਿਹੜਾ ਗੁਰੂ ਸਾਹਿਬ ਦੁਆਰਾ ਭੇਦ ਦੇ ਤਾਈਂ ਜਾਣ ਕਰਕੇ ਲਖ ਲਵੇ ਵਾਹਿਗੁਰੂ ਨੂੰ, ਉਹ ਕੋਈ ਕੋਈ ਕਰੋੜਾਂ ਵਿੱਚੋਂ ਹੈ।
ਰਹਾਉ ਨਿਕਟ ਨਾ ਦੇਖੈ ਪਰ ਗ੍ਰਹਿ ਜਾਏ।
ਉਦੋਂ ਭਾਈ ਮਹਾਰਾਜ ਨੂੰ ਨੇੜੇ ਤਾਂ ਨਹੀਂ ਇਹ ਵੇਖਦਾ, ਜਦੋਂ ਪਰਾਏ ਘਰਾਂ 'ਚ ਜਾ ਕੇ ਵਿਭਚਾਰ ਕਰਦਾ ਹੈ, ਪਰਾਏ ਘਰਾਂ ਨੂੰ ਜਾ ਕੇ ਭੰਨਦਾ ਹੈ, ਉਹਨਾਂ ਦੇ ਪਾੜ ਲਾਉਂਦਾ ਹੈ,
ਦਰਬ ਹਿਰੈ ਮਿਥਿਆ ਕਰ ਖਾਏ।
ਇਹ ਧਨ ਚੁਰਾ ਲਿਆਉਂਦਾ ਹੈ, ਝੂਠ ਬੋਲ ਕੇ ਖਾਂਦਾ ਪੀਂਦਾ ਹੈ।
ਪਈ ਠਗੌਰੀ ਹਰ ਸੰਗ ਨਾ ਜਾਣਿਆ।
ਇਹ ਤਾਂ ਮਾਇਆ ਦੀ ਠੱਗ ਬੂਟੀ ਇਹੀ ਜਿਹੀ ਪਈ ਹੋਈ ਹੈ ਜੀਆਂ ਤੇ। ਕਹੀ ਭਾਵਾਂ ਮਹਾਰਾਜ ਨੂੰ ਜਾਂਦੇ ਨੇੜੇ ਹੈ, ਪਰ ਵਾਹਿਗੁਰੂ ਨੂੰ ਅੰਗ ਸੰਗ ਨਹੀਂ ਜਾਣਿਆ ਇਹਨਾਂ ਜੀਆਂ ਨੇ।
ਬਾਝ ਗੁਰੂ ਹੈ ਭਰਮ ਭੁਲਾਨਿਆ।
ਸਤਿਗੁਰਾਂ ਤੋਂ ਬਿਨਾਂ ਮਹਾਰਾਜ ਨੂੰ ਹਰ ਵਕਤ ਅੰਗ ਸੰਗ ਨਹੀਂ ਕੋਈ ਜਾਣ ਸਕਦਾ। ਇਸ ਕਰਕੇ ਸਤਿਗੁਰਾਂ ਤੋਂ ਬਗੈਰ ਜੀਵ ਭਰਮ ਦੇ ਵਿੱਚ ਭੁੱਲਣ ਚ ਆ ਰਿਹਾ ਹੈ।
ਨਿਕਟ ਨਾ ਜਾਣੈ ਬੋਲੇ ਕੂੜ।
ਦੇਖੋ ਭਲਾ ਜਦੋਂ ਝੂਠੀ ਉਗਾਹੀ ਦਿੰਦਾ, ਲੈ ਕੇ ਵੱਢੀ ਦੇਣ ਉਗਾਹੀ, ਦੁਰਮਤ ਕਾ ਗਲ ਫਾਹਾ, ਉਦੋਂ ਭਲਾ ਨੇੜੇ ਜਾਣਦਾ? ਨੇੜੇ ਨਹੀਂ ਜਾਣਦਾ ਪਰਮੇਸ਼ਰ ਨੂੰ। ਉਦੋਂ ਗੁਰੂ ਸਾਹਿਬ ਦੀ ਸਹੁੰ ਖਾ ਜਾਂਦਾ, ਸਿਰ ਤੇ ਝੱਟ ਪੋਥੀ ਰੱਖ ਲੈਂਦਾ, ਨੇੜੇ ਨਹੀਂ ਜਾਣਦਾ, ਦੂਰ ਜਾਣਦਾ। ਹੰਕਾਰੀ ਆਦਮੀ ਝੂਠ ਬੋਲਦਾ ਜਦੋਂ।
ਮਾਇਆ ਮੋਹਿ ਮੂਠਾ ਹੈ ਮੂੜ।
ਇਸ ਪ੍ਰਕਾਰ ਮਾਇਆ ਦੇ ਮੋਹਰ ਮਹਾਰਾਜ ਕਲਗੀ ਧਰਨ ਕੇ ਹੈ। ਸਾਡੀ ਜਿਹੜਾ ਸਹੁੰ ਭਾਈ ਸੱਚੀ ਵੀ ਖਾਊ, ਉਹਨੂੰ ਵੀ ਨਰਕ ਇੱਕ ਵਾਂਗ ਨਹੀਂ ਭੋਗਣਾ ਪਊ। ਸਿੱਖ ਦਾ ਜੀਵਨ ਹੋਣਾ ਚਾਹੀਦਾ ਜਿਹਦੇ ਤੇ ਵਿਸ਼ਵਾਸ ਹੋ ਜਾਵੇ। ਹਾਂਜੀ,
ਮਾਇਆ ਮੋਹਿ ਮੂਠਾ ਹੈ ਮੂੜ।
ਜਿਹੜਾ ਮਾਇਆ ਦੇ ਮੋਹ 'ਚ ਲੁੱਟਿਆ ਉਹ ਮੂਰਖ ਹੈ, ਬੇਸਮਝ ਹੈ।
ਅੰਤਰ ਵਸਤ ਦਿਸੰਤਰ ਜਾਏ।
ਅੰਦਰ ਇਹਦੇ ਮਹਾਰਾਜ ਸਾਹਿਬ ਚੇਤਨ ਸੱਤਾ ਰੂਪੀ ਵਸਤੂ ਹੈ, ਇਹ ਉਸ ਨੂੰ ਭੁਲਾ ਕਰਕੇ ਦਿਸ਼ਾ ਦੇ ਅੰਦਰ ਉੱਤਰ ਦੱਖਣ ਪੂਰਬ ਪੱਛਮ ਵਿੱਚ ਭਾਲਣ ਵਾਸਤੇ ਜਾਂਦਾ ਹੈ, ਇੰਦਰੀਆਂ ਦੀ ਵਿਸ਼ਿਆਂ ਦੀ ਤਰਫ ਜਾਂਦਾ ਹੈ।
ਬਾਝ ਗੁਰੂ ਹੈ ਭਰਮ ਭੁਲਾਏ।
ਵੇਖ ਲਓ, ਬਿਨਾਂ ਸਤਿਗੁਰਾਂ ਤੋਂ ਹੈ ਸਾਰੀ ਸ੍ਰਿਸ਼ਟੀ ਭਰਮ ਚ ਭੁਲਾਤੀ ਕਿ ਨਾ ਮਾਇਆ ਨੇ।
ਜਿਸ ਮਸਤਕ ਕਰਮ ਜਿਸ ਮਸਤਕ ਕਰਮ ਲਿਖਿਆ ਲਿਲਾਟ।
ਜਿਨ੍ਹਾਂ ਦੇ ਮੱਥੇ ਤੇ ਸਿਰੋਮਣੀ, ਮੱਥੇ ਦਾ ਅਰਥ ਕਰਨਾ ਲਲਾਟ ਕਰ ਦਿਓ ਚਾਹੇ ਸਿਰੋਮਣੀ, ਜਿਨ੍ਹਾਂ ਦੇ ਮੱਥੇ ਤੇ ਸਿਰੋਮਣੀ ਕਰਮ ਲਿਖਿਆ ਹੋਇਆ ਮਹਾਰਾਜ ਨੇ,
ਸਤਿਗੁਰ ਸੇਵੇ ਖੁੱਲੇ ਕਪਾਟ।
ਉਹਨਾਂ ਨੂੰ ਗੁਰੂ ਸਾਹਿਬ ਜੀ ਦਾ ਸੇਵਨ ਕੀਤਾ ਹੈ। ਸਤਿਗੁਰਾਂ ਦੀ ਸੇਵਾ ਕਰਨ ਵਾਲਿਆਂ ਦੇ ਪੰਜਾਂ ਕੋਸਾਂ ਦੇ ਤਖਤ ਤੇ ਆਸਾਂ ਦੇਸਾਂ ਦੇ ਕਪਟ ਦੇ ਕਪਾਟ ਖੁੱਲ੍ਹ ਗਏ ਹਨ ਉਹਨਾਂ ਦੇ।
ਅੰਤਰ ਬਾਹਰ ਨਿਕਟੇ ਸੋਏ।
ਉਹਨਾਂ ਨੂੰ ਫਿਰ ਅੰਦਰ ਵੀ ਮਹਾਰਾਜ ਹਰ ਵਕਤ ਅੰਗ ਸੰਗ ਹੈ, ਬਾਹਰ ਸੰਸਾਰ 'ਚ ਵੀ ਨੇੜੇ ਵੇਖਦੇ ਆ ਉਸ ਪਰਮੇਸ਼ਰ ਨੂੰ।
ਜਨ ਨਾਨਕ ਆਵੈ ਨਾ ਜਾਵੈ ਕੋਏ।
ਜਿਨ੍ਹਾਂ ਨੂੰ ਵਾਹਿਗੁਰੂ ਨੇੜੇ ਵੇਖ ਲਿਆ, ਫਿਰ ਉਹ ਨਾ ਜਨਮ ਧਾਰ ਕੇ ਆਉਂਦੇ ਆ ਗੁਰਮੁਖ, ਨਾ ਮਰ ਕੇ ਕੋਈ ਜਾਂਦਾ, ਉਹ ਮੁਕਤ ਹੋ ਜਾਂਦੇ ਆ। ਇਸ ਪ੍ਰਕਾਰ ਨੇੜੇ ਵੇਖਣ ਦਾ, ਪਰਮੇਸ਼ਰ ਦੇ ਭੈ ਦਾ ਲਾਭ ਪ੍ਰਾਪਤ ਹੁੰਦਾ ਹੈ।
ਭੈਰੋ ਮਹੱਲਾ ਪੰਜਵਾ। ਜਿਸ ਤੂੰ ਰਾਖੈ ਤਿਸ ਕੌਣ ਮਾਰੈ।
ਹੇ ਸੱਚੇ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਦੀ ਤੂੰ ਰੱਖਿਆ ਕਰਨਾ ਚਾਹੁੰਦਾ, ਸਤਿਗੁਰੂ ਜੀ ਕਹਿੰਦੇ ਉਹਨੂੰ ਕੌਣ ਮਾਰ ਸਕਦਾ ਹੈ?
ਸਭ ਤੁਝ ਹੀ ਅੰਤਰ ਸਗਲ ਸੰਸਾਰੈ।
ਇਹ ਜਿੰਨਾ ਸਾਰਾ ਸੰਸਾਰ ਹੈ ਤੇਰੇ ਹੁਕਮ ਦੇ ਅੰਦਰ ਹੀ ਹੈ ਨਾ, ਤੇਰੀ ਦ੍ਰਿਸ਼ਟੀ ਦੇ ਅੰਦਰ ਹੀ ਹੈ ਨਾ, ਤੇਥੋਂ ਬਾਹਰ ਤਾਂ ਨਹੀਂ ਹੈ ਕੋਈ।
ਕੋਟ ਉਪਾਵ ਚਿਤਵਤ ਹੈ ਪ੍ਰਾਣੀ।
ਇਹ ਕਰੋੜਾਂ ਉਪਾਵਾਂ ਨੂੰ ਪੁਰਾਣਾ ਧਾਰੀ ਜੀਵ ਚਿਤਵਰ ਰਹਿੰਦਾ, ਮੈਂ ਐਂ ਠੱਗੀ ਮਾਰ ਲਵਾਂ, ਐਂ ਛਲ ਕਰ ਲਵਾਂ।
ਸੋ ਹੋਵੈ ਜੇ ਕਰੈ ਚੋਜ ਵਿਡਾਣੀ।
ਕਈ ਵਾਰੀ ਇਹੀ ਜੀ ਮੁੱਧੀ ਪੈਂਦੀ ਹੈ, ਉਲਟੀ ਕਰਦੇ ਕਰਦੇ ਚਤਰਾਈ ਦੇ ਵਿੱਚ ਹੀ ਮਾਰਿਆ ਜਾਂਦਾ ਲਪੇਟ ਕੇ। ਜਿਵੇਂ ਮੱਕੜੀ ਜਿਹੜੀ ਹੈ ਇਹ ਜਾਲਾ ਤਣਦੀ ਹੈ ਮੱਛਰ ਨੂੰ ਖਾਣ ਵਾਸਤੇ, ਪਰ ਕਦੇ ਪਾਣੀ 'ਤੇ ਜਾ ਕੇ ਜੋ ਜਾਲਾ ਤਣੇ ਉਦੋਂ ਉਲਟੀ ਹੋ ਕੇ ਵਿੱਚ ਹੀ ਡੁੱਬ ਜਾਂਦੀ ਹੈ। ਇਸੇ ਪ੍ਰਕਾਰ ਉਲਟਾ ਪੈ ਜਾਂਦਾ, ਫਾਹਾ ਹੈ ਜਿਹਾ ਛੁੱਟ ਹੀ ਨਹੀਂ ਸਕਦਾ। ਹੁੰਦਾ ਉਹ ਹੈ ਜੋ ਚੋਜ ਅਚਰਜ ਕੌਤਕਾਂ ਨੂੰ ਕਰਨ ਵਾਲਾ ਵਾਹਿਗੁਰੂ ਜੋ ਕਰਦਾ ਹੈ।
ਰਾਖੋ ਰਾਖੋ ਕਿਰਪਾ ਧਾਰ।
ਉਸ ਪਰਮੇਸ਼ਰ ਦੀ ਸ਼ਰਨ ਪੈ ਕੇ ਬੇਨਤੀ ਕਰੀਏ, ਹੇ ਮਹਾਰਾਜ ਆਪ ਰੱਖਿਆ ਕਰਨ ਵਾਲੇ ਹੋ, ਸਾਡੀ ਰੱਖਿਆ ਕਰੋ, ਜਿਵੇਂ ਮਾਤਾ ਦੇ ਗਰਭ 'ਚ ਰੱਖਿਆ ਕੀਤੀ ਹੈ, ਇਵੇਂ ਇੱਥੋਂ ਵਿਕਾਰਾਂ ਤੋਂ ਵੀ ਕਿਰਪਾ ਕਰਕੇ, ਜਮਾਂ ਤੋਂ ਵੀ ਕਿਰਪਾ ਧਾਰ ਕੇ ਰੱਖਿਆ ਕਰੋ।
ਤੇਰੀ ਸਰਣ ਤੇਰੇ ਦਰਬਾਰ।
ਹੇ ਸੱਚੇ ਪਾਤਸ਼ਾਹ, ਤੇਰੀ ਸ਼ਰਨ ਲਈ ਹੈ, ਤੇਰੇ ਦਰਬਾਰ ਸਾਧ ਸੰਗਤ ਦੀ ਓਟ ਲਈ ਹੈ ਅਸੀਂ, ਸਾਡੀ ਰੱਖਿਆ ਕਰੋ। ਤੇਰੀ ਸ਼ਰਨ ਹਾਂ ਮਹਾਰਾਜ, ਜਿਨ੍ਹਾਂ ਉਹ ਤੇਰੀ ਸ਼ਰਨ, ਤੇਰੇ ਦਰਬਾਰ ਸੱਚਖੰਡ ਦੀ ਸ਼ਰਨ ਹਾਂ ਅਸੀਂ ਸੱਚੇ ਪਾਤਸ਼ਾਹ, ਦਰਬਾਰ ਸਾਹਿਬ ਸ੍ਰੀ ਹਰਿਮੰਦਰ ਸਾਹਿਬ ਦੀ ਸ਼ਰਨ ਹਾਂ ਸੱਚੇ ਪਾਤਸ਼ਾਹ। ਤੇਰੀ ਸ਼ਰਨ, ਜਿਹੜੇ ਤੇਰੀ ਸ਼ਰਨ ਹੈ ਉਹ ਤੇਰੀ ਪ੍ਰਾਪਤੀ ਕਰਕੇ ਤੇਰੇ ਦਰਬਾਰ ਸਰੂਪ ਦੀ ਪ੍ਰਾਪਤੀ ਵਾਲੇ ਹੋ ਗਏ ਹਨ।
ਰਹਾਉ। ਜਿਨ ਸੇਵਿਆ ਨਿਰਭਉ ਸੁਖ ਦਾਤਾ,
ਹੇ ਨਿਰਭਉ ਸਰੂਪ ਪਰਮੇਸ਼ਰ, ਸਾਰੀ ਸ੍ਰਿਸ਼ਟੀ ਭੈ ਵਿੱਚ ਹੈ, ਇੱਕ ਆਪ ਨਿਰਭਉ ਹੈ, ਸਾਰਿਆਂ ਸੁੱਖਾਂ ਦਾ ਦਾਤਾ ਪਰਮੇਸ਼ਰ, ਜਿਨ੍ਹਾਂ ਨੇ ਤੇਰਾ ਸੇਵਨ ਭਜਨ ਕੀਤਾ
ਤਿਨ ਭਉ ਦੂਰ ਕੀਆ ਏਕ ਪਰਾਤਾ।
ਉਹਨਾਂ ਦਾ ਮਹਾਰਾਜ ਜੰਮਣ ਮਰਨ ਦਾ ਭੈ ਤੁਸੀਂ ਦੂਰ ਕਰਤਾ। ਇੱਕ ਤੇਰਾ ਸਰੂਪ ਪ੍ਰਾਤਾ ਪ੍ਰਾਪਤ ਹੋ ਗਿਆ, ਇੱਕ ਪ੍ਰਾਤਾ ਪਛਾਣ ਲਿਆ ਆਪਦੇ ਸਰੂਪ ਨੂੰ।
ਜੋ ਤੂੰ ਕਰਹਿ ਸੋਈ ਫੁਨ ਹੋਏ,
ਹੇ ਮਹਾਰਾਜ, ਜੋ ਆਪ ਕਰਦੇ ਹੋ ਉਹੀ ਹੁਣ ਹੁੰਦਾ ਹੈ, ਹੁਣ ਪੁਨਹ ਫੇਰ ਵੀ ਉਹੀ ਹੋਵੇਗਾ।
ਮਾਰੈ ਨਾ ਰਾਖੈ ਦੂਜਾ ਕੋਇ।
ਹੇ ਹਜ਼ੂਰ, ਆਪ ਤੋਂ ਬਗੈਰ ਦੂਸਰਾ ਕੋਈ ਨਾ ਮਾਰ ਸਕਦਾ ਹੈ, ਨਾ ਕਿਸੇ ਦੀ ਕੋਈ ਰੱਖਿਆ ਕਰ ਸਕਦਾ ਹੈ। ਜਿਨ੍ਹਾਂ ਨੂੰ ਇਹ ਨਿਸ਼ਚਾ ਹੈ ਉਹਨਾਂ ਨੂੰ ਸਦਾ ਮਹਾਰਾਜ ਸਾਹਿਬ ਸਿਰ ਉੱਪਰ ਠਾਂਡਾ ਗੁਰ ਸੂਰਾ, ਨਾਨਕ ਤਾਂ ਕੇ ਕਾਰਜ ਪੂਰਾ।
ਕਿਆ ਤੂੰ ਸੋਚਹਿ ਮਾਨਸ ਬਾਣ,
ਹੇ ਮਨੁੱਖ, ਤੈਨੂੰ ਇਹ ਬਾਣ ਆਦਤ ਪਈ ਹੋਈ ਹੈ ਨਾ, ਕੀ ਤੂੰ ਸੋਚਦਾ ਬਾਹਲੀਆਂ ਆਦਤਾਂ ਤੈਨੂੰ ਪਈਆਂ ਸੋਚਾਂ ਚਿੰਤਾ ਕਰਨ ਦੀਆਂ। ਕਿਆ ਤੂੰ ਸੋਚੈ ਮਾਨਸ ਮਨੁੱਖਾਂ ਬਾਣੀ ਬੱਲੀ, ਹੇ ਮਨੁੱਖਾ, ਮਨੁੱਖਾਂ ਵੱਲੀ ਤੂੰ ਕੀ ਸੋਚਦਾ ਵੀ ਫਲਾਨਾ ਮਨੁੱਖ ਮੇਰੀ ਰੱਖਿਆ ਕਰੂਗਾ, ਫਲਾਨਾ ਮੇਰੀ ਰੱਖਿਆ ਕਰੇਗਾ, ਇਹ ਤੈਨੂੰ ਆਦਤ ਪੈ ਗਈ ਹੈ।
ਬਾਣ।
ਕਿਆ ਤੂੰ ਸੋਚੈ ਮਾਨਸ ਬਾਣ, ਹੇ ਮਨੁੱਖ ਮਾਨ ਦੇ ਖਾਧੇ ਹੋਏ, ਇਸ ਪ੍ਰਕਾਰ ਤੂੰ ਕੀ ਸੋਚਾਂ ਵਾਲੀਆਂ ਬਾਣੀਆਂ ਬੋਲਦਾ ਰਹਿੰਦਾ, ਬਚਨ ਕਰਦਾ ਰਹਿੰਦਾ ਹੈ, ਇਹ ਆਦਤ ਪੈ ਗਈ ਤੈਨੂੰ।
ਅੰਤਰਜਾਮੀ ਪੁਰਖ ਸੁਜਾਨ,
ਉਹ ਅੰਤਰਜਾਮੀ ਪਰਮੇਸ਼ਰ ਹੈ, ਪੁਰਖ ਪੂੰ ਆਦਿਕ ਨਰਕਾਂ ਤੋਂ ਰੱਖਿਆ ਕਰਨ ਵਾਲਾ ਹੈ, ਸੁਜਾਨ ਚਤਰ ਹੈ।
ਏਕ ਟੇਕ ਏਕੋ ਆਧਾਰ।
ਇੱਕੇ ਦੀ ਟੇਕ ਭਈ ਬਾਣੀ ਕਰਕੇ ਰੱਖ, ਇੱਕੇ ਦਾ ਆਸਰਾ ਮਨ ਕਰਕੇ ਲੈ।
ਸਭ ਕਿਛ ਜਾਣੈ ਸਿਰਜਣਹਾਰ,
ਉਹ ਸਭ ਕੁਝ ਜਾਣਦਾ, ਜਗਤ ਨੂੰ ਰਚਣ ਵਾਲਾ ਜੋ ਪਰਮੇਸ਼ਰ ਹੈ।
ਜਿਸ ਊਪਰ ਨਜ਼ਰ ਕਰੇ ਕਰਤਾਰ।
ਜਿਨ੍ਹਾਂ ਤੇ ਕਰਤਾ ਪੁਰਖ ਅਕਾਲ ਪੁਰਖ ਵਾਹਿਗੁਰੂ ਆਪਣੀ ਕਿਰਪਾ ਦ੍ਰਿਸ਼ਟੀ ਕਰ ਦਿੰਦਾ ਹੈ,
ਤਿਸ ਜਨ ਕੇ ਸਭ ਕਾਜ ਸਵਾਰ।
ਉਹਨਾਂ ਜਨਾਂ ਦੇ ਸਾਰੇ ਕਾਰਜ ਮਹਾਰਾਜ ਸਾਹਿਬ ਸਵਾਰ ਦਿੰਦਾ। ਜਿਵੇਂ ਕਬੀਰ ਸਾਹਿਬ ਦੇ ਇੰਨੀ ਗਰੀਬੀ ਸੀ, ਹਮਕੋ ਚਾਬਨ ਉਨਕੋ ਰੋਟੀ ਸੀ, ਹਮਕੋ ਸਾਥਰ ਉਨਕੋ ਖਾਟ। ਜੱਗ ਦੇ ਈਰਖਾ ਦੇ ਨਾਲ ਬ੍ਰਾਹਮਣ ਚਿੱਠੀਆਂ ਪਾ ਕੇ ਸਾਧੂਆਂ ਦੀਆਂ ਜਮਾਤਾਂ ਆ ਗਈਆਂ, ਰਣਸਿੰਗੇ ਵੱਜਦੇ ਆਉਂਦੇ ਐ। ਉਸ ਵੇਲੇ ਆਪਦੇ ਭਗਤ ਦੀ ਜਾਣ ਕੇ ਲਾਜ ਰੱਖੀ, ਇੱਕ ਰਾਜੇ ਦਾ ਰੂਪ ਧਾਰ ਲਿਆ, ਇੱਕ ਕਬੀਰ ਦਾ ਰੂਪ ਧਾਰ ਕੇ ਜੱਗ ਸੰਪੂਰਨ ਕੀਤਾ। ਇੰਨੀਆਂ ਮਠਿਆਈਆਂ ਖਾਈਆਂ ਸੱਤਾਂ ਦਿਨਾਂ 'ਚ ਸਾਰੇ ਬਿਮਾਰ ਹੋ ਗਏ, ਕਹਿੰਦੇ ਛੇਤੀ ਛੁੱਟੀ ਦਿਓ, ਤੁਰ ਚੱਲੇ। ਫਿਰ ਵੀ ਗੱਡੇ ਭਰ ਭਰ ਕੇ ਨਾਲ ਲੱਡੂਆਂ ਦੇ ਮਠਿਆਈ ਦੇ ਦੇ ਦਿੱਤੇ। ਧੰਨ ਕਬੀਰ ਧੰਨ ਕਬੀਰ ਹੋਵੇ। ਕਬੀਰ ਸਾਹਿਬ ਦੇ ਪਾਸ ਆ ਕਹਿੰਦੇ ਚੱਲ ਹੁਣ ਜੱਗ ਪੂਰਾ ਹੋ ਗਿਆ, ਇੱਥੇ ਕਿਉਂ ਲੁਕਿਆ ਬੈਠਾ? ਘਰ ਵਿੱਚ ਆ ਕੇ ਕਬੀਰ ਸਾਹਿਬ ਜੀ ਬੈਠੇ, ਲੋਕ ਵਧਾਈਆਂ ਦੇਣ, ਕਬੀਰ ਜੱਗ ਤੇਰੇ ਵਰਗਾ ਕਿਸੇ ਨਹੀਂ ਕਰਨਾ। ਕਬੀਰ ਸਾਹਿਬ ਕਹਿਣ ਲੱਗਾ, ਨਾ ਭਾਈ ਨਾ ਹਮ ਕੀਆ ਨਾ ਕਰੇਂਗੇ ਨਾ ਕਰ ਸਕੇ ਸਰੀਰ, ਕਿਆ ਜਾਣੋ ਕਿਛ ਹਰ ਕੀਆ ਭਇਓ ਕਬੀਰ ਕਬੀਰ। ਜੋ ਕੁਛ ਕੀਤਾ ਵਾਹਿਗੁਰੂ ਨੇ ਕੀਤਾ। ਕਬੀਰ ਉਹਦਾ ਵੀ ਨਾਮ ਹੈ ਫਾਰਸੀ 'ਚ ਵੱਡੇ ਦਾ, ਇਹ ਮੇਰਾ ਨਾਮ ਵੀ ਮਾਨ ਕਮਲੀ ਨੇ ਕਬੀਰ ਰੱਖਤਾ ਸੀ, ਕਬੀਰ ਕਬੀਰ ਨਾਮ ਹੋ ਗਿਆ ਮੇਰਾ। ਸੋ ਮੈਂ ਤਾਂ ਕੁਛ ਨਹੀਂ ਕੀਤਾ, ਵਾਹਿਗੁਰੂ ਨੇ ਕੀਤਾ ਜੋ ਕੁਛ ਕੀਤਾ ਹੈ। ਇਸ ਪ੍ਰਕਾਰ
ਜਿਸ ਊਪਰ ਨਦਰ ਕਰੇ ਕਰਤਾਰ, ਤਿਸ ਜਨ ਕੇ ਸਭ ਕਾਜ ਸਵਾਰ।
ਜਿਹਦੇ ਉਹਨਾਂ ਜਨਾਂ ਦੇ ਸਾਰੇ ਕਾਰਜ ਸਵਾਰ ਦਿੰਦਾ, ਜਿਵੇਂ ਕਬੀਰ ਦਾ ਜੱਗ ਸੰਪੂਰਨ ਕੀਤਾ।
ਤਿਸ ਕਾ ਰਾਖਾ ਏਕੋ ਸੋਏ, ਤਿਸ ਕਾ ਰਾਖਾ ਏਕੋ ਸੋਏ,
ਜਿਸ ਕੋ ਉਸ ਦਾ ਰਾਖਾ ਵੀ ਇੱਕੋ ਪਰਮੇਸ਼ਰ ਹੈ। ਜਿਵੇਂ ਸਿਕੰਦਰ ਲੋਧੀ ਨੇ ਕਬੀਰ ਨੂੰ ਜੰਜੀਰ ਬੰਨ੍ਹ ਕੇ ਗੰਗਾ 'ਚ ਸਿੱਟਿਆ ਸੀ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਅੱਗ ਵਿੱਚ ਬਿਠਾਇਆ, ਅੱਗ ਨਾ ਸਾੜ ਸਕੀ, ਜੇਲ੍ਹ 'ਚ ਬੰਦ ਕੀਤਾ, ਜੇਲ੍ਹ ਦੇ ਜਿੰਦੇ ਖੁੱਲ੍ਹ ਗਏ। ਇਸ ਪ੍ਰਕਾਰ
ਤਿਸ ਕਾ ਰਾਖਾ ਏਕੋ ਸੋਏ।
ਉਸ ਦਾ ਰਾਖਾ ਇੱਕ ਆਪ ਅਕਾਲ ਪੁਰਖ ਵਾਹਿਗੁਰੂ ਹੁੰਦਾ ਹੈ।
ਜਨ ਨਾਨਕ ਅਪੜ ਨਾ ਸਾਕੈ ਕੋਇ।
ਸਤਿਗੁਰੂ ਸਾਹਿਬ ਜੀ ਕਹਿੰਦੇ ਉਹਨਾਂ ਭਗਤਾਂ ਦੇ ਬਰਾਬਰ ਕੋਈ ਪਹੁੰਚ ਨਹੀਂ ਸਕਦਾ, ਏਡੀ ਕਰਨੀ ਦੇ ਉਹ ਮਾਲਕ ਹੁੰਦੇ ਹਨ।